ਬੀਤੇ ਦਿਨ ਮੋਹਾਲੀ ਦੇ ਪਿੰਡ ਇਲਾਕਾ ਖਰੜ ਦੇ ਵਿੱਚ ਜਿਹੜੀ ਕਿ 14 ਏਕੜ ਜ਼ਮੀਨ ਵਿੱਚ ਲੱਗੀ ਫਸਲ ਸੜ ਕੇ ਸਵਾਹ ਹੋ ਗਈ, ਉਸ ਦੇ ਕਾਰਨਾਂ ਨੂੰ ਲੈ ਕੇ ਇੱਕ ਹਾਈ ਲੈਵਲ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਸ ਦੇ ਵਿੱਚ PSPCL ਵੱਲੋਂ ਹੁਣ ਇੱਕ ਪੱਖ ਸਾਹਮਣੇ ਰੱਖਿਆ ਗਿਆ ਕਿ ਅੱਗ ਕਿਹਨਾਂ ਕਾਰਨਾਂ ਕਰਕੇ ਲੱਗੀ ਹੈ। ਇਸ ਵਕਤ ਸਾਡੇ ਨਾਲ XEN Taranjit Singh ji ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਗ ਲੱਗਣ ਦੇ ਮੁੱਖ ਕਾਰਨ ਕੀ ਸਨ।
ਇੱਕ ਕਣਕ ਨੂੰ ਜਿਹੜੀ ਅੱਗ ਲੱਗਣ ਦੀ ਖਬਰ ਮਿਲੀ ਸੀ, ਇਸ ਤੋਂ ਬਾਅਦ ਮੌਕਾ ਚੈੱਕ ਕੀਤਾ ਗਿਆ ਸੀ ਤੇ ਮੌਕੇ ਤੇ ਜਿਹੜੀ ਬਿਜਲੀ ਦੀਆਂ ਤਾਰਾਂ ਲੰਘਦੀਆਂ ਉਹ ਚੈੱਕ ਕੀਤੀਆਂ ਗਈਆਂ। ਉਹਨਾਂ 'ਚ ਕੋਈ ਫਾਲਟ ਨਹੀਂ ਮਿਲਿਆ, ਕੋਈ ਸ਼ਾਰਟ ਸਰਕਟ ਨਹੀਂ ਮਿਲਿਆ। ਇਹਦੀ ਪੁਸ਼ਟੀ ਗ੍ਰਿਡ ਤੋਂ ਵੀ ਕੀਤੀ ਗਈ, ਕੋਈ ਲਾਈਨ ਦੀ ਟ੍ਰਿਪਿੰਗ ਜਾਂ ਬ੍ਰੇਕਡਾਊਨ ਨਹੀਂ ਹੋਈ ਹੈ ਤੇ ਲਾਈਨ ਨਿਰੰਤਰ ਜਦੋਂ ਅੱਗ ਲੱਗੀ ਹੈ ਲਾਈਨ ਚੱਲਦੀ ਰਹੀ ਹੈ। ਜਦੋਂ ਇਹਨੂੰ ਵਿਸਥਾਰ ਨਾਲ ਮੌਕਾ ਦੇਖਿਆ ਗਿਆ ਤੇ ਉੱਥੇ ਮੌਕੇ ਤੇ ਖੇਤ ਦੇ ਆਲੇ ਦੁਆਲੇ ਉਹਨੂੰ ਇਲੈਕਟਰੀਕਲ ਫੈਂਸਿੰਗ ਕੀਤੀ ਗਈ ਸੀ ਤੇ ਜਿਹੜੀ ਫੈਂਸਿੰਗ ਨੂੰ ਜੋ ਡਿਟੇਲ ਹੀ ਦੇਖਿਆ ਗਿਆ ਤੇ ਜਿਸ ਥਾਂ ਤੋਂ ਅੱਗ ਸ਼ੁਰੂ ਹੋਈ ਹੈ ਉੱਥੇ ਫੈਂਸਿੰਗ ਦੇ ਇਨਸੂਲੇਟਰ ਸੜੇ ਹੋਏ ਮਿਲੇ ਹੈ ਤੇ ਉਹਦੀ ਫੈਂਸਿੰਗ ਵੀ ਉੱਥੋਂ ਸੜੀ ਹੋਈ ਸੀ ਤੇ ਇਹੀਓ ਮੁੱਖ ਕਾਰਨ ਲੱਗਦਾ ਹੈ ਵੀ ਜਿੱਥੋਂ ਅੱਗ ਸ਼ੁਰੂ ਹੋਈ ਹੈ ਇਲੈਕਟਰੀਕਲ ਫੈਂਸਿੰਗ ਤੋਂ।
ਜਿਹੜੀ ਫੈਂਸਿੰਗ ਹੈ ਸਰ, ਕਿਸ ਲਈ ਕੀਤੀ ਜਾਂਦੀ ਹੈ?
ਇਹ ਫੈਂਸਿੰਗ ਉਹਨਾਂ ਵੱਲੋਂ, ਕਿਸਾਨਾਂ ਵੱਲੋਂ ਉੱਥੇ ਮੌਕੇ ਤੇ ਦੱਸਣ ਦੇ ਹਿਸਾਬ ਨਾਲ ਉਹਨਾਂ ਨੇ ਆਪਣੇ ਜਿਹੜੇ ਸਟ੍ਰੇ ਕੈਟਲਸ ਹੈਗੇ ਨੇ, ਨੀਲ ਗਾਏ ਵਗੈਰਾ ਤੋਂ ਆਪਣੇ ਖੇਤ ਨੂੰ ਬਚਾਉਣ ਲਈ ਕੀਤੀ ਹੋਈ ਸੀ।
ਸਰ, ਇੱਕ ਨਾ ਉੱਪਰੋਂ ਹਾਈ ਟੈਂਸ਼ਨ ਵਾਇਰ ਵੀ ਨਿਕਲ ਰਹੀ ਹੈ, ਉਹਨਾਂ ਦਾ ਇਲਜ਼ਾਮ ਸੀ ਕਿ ਉਹਦੇ ਕੋਲੋਂ ਪਿਛਲੀ ਵਾਰ ਵੀ ਅੱਗ ਲੱਗੀ ਸੀ ਤੇ ਹੁਣ ਵੀ ਉਹ ਕਾਰਨ ਉਹੀ ਲੱਗਿਆ। ਇੱਦਾਂ ਦੀ ਕੋਈ ਪਾਈ ਗਈ ਗੱਲ?
ਹਾਈ ਟੈਂਸ਼ਨ ਵਾਇਰ ਨੂੰ ਟੈਕਨੀਕਲੀ ਮੌਕੇ ਤੇ ਸਾਰੀ ਟੀਮ ਵੱਲੋਂ ਚੈੱਕ ਕਰ ਲਿਆ ਗਿਆ। ਉੱਥੇ ਕੋਈ ਵੀ ਐਦਾਂ ਸਪਾਰਕ ਜਾਂ ਫਿਰ ਉਹਦੇ ਨਾਲ ਹੋਏ ਕੋਈ ਵੀ ਦਿੱਕਤ ਉਹਦੀ ਨਹੀਂ ਆਈ ਹੈ ਤੇ ਉਹਨੂੰ ਚੈੱਕ ਕਰ ਲਿਆ ਗਿਆ, ਉਸ ਹਿਸਾਬ ਨਾਲ ਕੋਈ ਵੀ ਪ੍ਰੋਬਲਮ ਨਹੀਂ ਹੋਈ ਹੈ।
ਪਰ ਅਮੂਮਨ ਦੇਖਿਆ ਜਾਂਦਾ ਲਗਾਤਾਰ ਜਿੰਨੀਆਂ ਵੀ ਅੱਗ ਲੱਗਣ ਦੀਆਂ ਘਟਨਾਵਾਂ ਹੁੰਦੀਆਂ, ਉਹਦੇ ਮੁੱਖ ਕਾਰਨ ਸ਼ਾਰਟ ਸਰਕਟ ਨੂੰ ਹੀ ਦੱਸਿਆ ਜਾਂਦਾ। ਤੇ ਇਸ ਨੂੰ ਲੈ ਕੇ ਵੀ ਆਪਾਂ ਕੁਝ ਕਰ ਰਹੇ ਕਿ ਕੋਈ ਜਾਂਚ ਕਮੇਟੀਆਂ ਜਾਂ ਇਹੋ ਜਿਹਾ ਕੋਈ ਬਣਾਇਆ ਜਾਏ?
ਜੇ ਇਹਦੇ ਲਈ PSPCL ਨੇ ਆਲਰੇਡੀ ਹੈਲਪਲਾਈਨ ਇਸ਼ੂ ਕੀਤੀ ਹੋਈ ਹੈ। ਜੇ ਕਿਸੇ ਨੂੰ ਕੋਈ ਲੂਜ਼ ਵਾਇਰ ਹੈਗੀ ਹੈ ਜਾਂ ਕਿਧਰੇ ਇਹ ਦਿੱਕਤ ਲੱਗਦੀ ਹੈ ਤਾਂ ਉਹਦੀ ਸਾਡੇ ਕੋਲ ਕੰਪਲੇਂਟ ਰਜਿਸਟਰ ਕਰਾ ਸਕਦਾ ਹੈ ਤੇ ਉਹਨੂੰ ਤੁਰੰਤ ਉਹ 'ਤੇ ਕਾਰਵਾਈ ਕਰਦੇ ਹੋਏ ਉਹਨੂੰ ਠੀਕ ਕਰ ਦਿੱਤਾ ਜਾਏਗਾ। ਤੇ ਜਿਹੜੇ ਅਸੀਂ ਕਿਸਾਨਾਂ ਨੂੰ ਇਹੋ ਅਪੀਲ ਹੈ ਵੀ ਆਹ ਇੱਦਾਂ ਦੀਆਂ ਫੈਂਸਿੰਗ ਜਾਂ ਬੀੜੀ ਸਿਗਰਟ ਉੱਥੇ ਜਿੱਥੇ ਕਣਕ ਖੜ੍ਹੀ ਹੈ ਉੱਥੇ ਨਾ ਇਸਤੇਮਾਲ ਕੀਤੀਆਂ ਜਾਣ ਵੀ ਜਿਹੜੀ ਅੱਗ ਲੱਗਣ ਦਾ ਕਾਰਨ ਬਣੇ। ਜੇਕਰ PSPCL ਦੀ ਉਹਨਾਂ ਨੂੰ ਕੋਈ ਲਾਈਨ ਲੱਗਦੀ ਹੈ ਕਿ ਨੀਵੀਂ ਹੈ ਤਾਂ ਉਹਦੀ ਕੰਪਲੇਂਟ ਰਜਿਸਟਰ ਕਰਾਈ ਜਾਏ, ਉਹਨੂੰ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਠੀਕ ਕਰਾਵਾਂਗੇ।
ਸਰ, ਇਹਦੀ ਕੋਈ ਰਿਪੋਰਟ ਬਣਾ ਕੇ ਆਪਾਂ ਕੋਈ ਦਫ਼ਤਰ ਦਾਖਲ ਕਰਤੀ ਹੈ?
ਇਸ ਸੰਬੰਧੀ ਰਿਪੋਰਟ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਤੇ ਐਡਮਿਨਿਸਟ੍ਰੇਸ਼ਨ ਦੇ ਅਧਿਕਾਰੀਆਂ ਨੂੰ ਭੇਜ ਦਿੱਤੀ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।